ਐਂਟੀ ਕਰਪਸ਼ਨ ਐਕਸ਼ਨ ਲਾਈਨ ਤੇ ਕੰਪਲੇਂਟ ਪਾਈ ਸੀਗੀ ਔਰ ਉਹਦੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਹਾਲਾਤ ਸਹੀ ਪਾਏ ਗਏ। ਇਹ ਇਹ ਵੀ ਪਾਇਆ ਗਿਆ ਵੀ ਤੀਹ ਹਜ਼ਾਰ ਮੰਗ ਰਹੇ ਸੀ, ਦਸ ਹਜ਼ਾਰ ਇਹ ਲੈ ਚੁੱਕੇ ਆ ਤੇ ਵੀਹ ਹੋਰ ਅ, ਜਿਹੜੇ ਬੈਲੈਂਸ ਸੀ ਉਹ ਮੰਗ ਰਹੇ ਸੀ ਵੀ ਤੁਹਾਡੀ ਅਸੀਂ ਹੈਲਪ ਕਰਾਂਗੇ। ਉਹਨਾਂ ਦਾ ਕਹਿਣਾ ਸੀਗਾ ਵੀ ਉਹਨਾਂ ਦੇ ਦੋ ਭਰਾ ਹੈਗੇ ਆ, ਉਹਨਾਂ ਤੇ ਪਰਚਾ ਹੋ ਗਿਆ, ਅਮਰਜੀਤ ਸਿੰਘ ਔਰ ਪ੍ਰਿਤਪਾਲ ਸਿੰਘ। ਇੱਕ ਸੌ ਅਠੱਤੀ ਨੰਬਰ ਅੱਠ ਸੱਤ ਤੇਈ ਨੂੰ ਸਦਰ ਥਾਣੇ ਐਨ ਡੀ ਪੀ ਐਸ ਦਾ ਪਰਚਾ ਦਰਜ ਹੋਇਆ ਸੀ। ਹੋਮਗਾਰਡ ਦਾ ਹੈਗਾ ਹਰਜਿੰਦਰ ਸਿੰਘ, ਇਹ ਬੇਸਿਕਲੀ ਇਹਨੇ ਹੀ ਕਾਲ ਕੀਤੀ ਸੀ, ਇਹਨੂੰ ਅਸੀਂ ਅਰੈਸਟ ਕਰ ਲਿਆ ਔਰ ਕੱਲ੍ਹ ਨੂੰ ਅਦਾਲਤ ਪੇਸ਼ ਕਰਾਂਗੇ। ਬਾਕੀ ਚੌਂਕੀ ਇੰਚਾਰਜ ਹੈਗਾ ਏਐਸਆਈ ਰਵਿੰਦਰ ਕੁਮਾਰ।
ਲੁਧਿਆਣਾ ਵਿਜੀਲੈਂਸ ਬਿਊਰੋ ਦੀ ਟੀਮ ਨੇ ਲਲਤੋ ਚੌਂਕੀ 'ਚ ਤੈਨਾਤ ਹੋਮਗਾਰਡ ਦੇ ਜਵਾਨ ਨੂੰ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਹੈ। ਦੱਸ ਦਈਏ ਕਿ ਹਰਜਿੰਦਰ ਸਿੰਘ ਨਾਮਕ ਹੋਮਗਾਰਡ ਦੇ ਜਵਾਨ ਨੂੰ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦੇ ਕਾਬੂ ਕੀਤਾ ਹੈ। ਇੱਕ ਕੇਸ ਦੇ ਵਿੱਚ ਭਾਈ ਬਾਲਾ ਕਲੋਨੀ ਦੀ ਰਹਿਣ ਵਾਲੀ ਮਨਦੀਪ ਕੌਰ ਦੇ ਕੋਲੋਂ ਤੀਹ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਗਈ ਸੀ ਅਤੇ ਦਸ ਹਜ਼ਾਰ ਰੁਪਏ ਇਹ ਰਿਸ਼ਵਤ ਵਜੋਂ ਦਿੱਤੇ ਜਾਣੇ ਸੀ। ਦੱਸ ਦਈਏ ਕਿ ਇੱਕ ਕੇਸ ਦੇ ਵਿੱਚ ਮਦਦ ਕਰਨ ਦੇ ਇਹ ਪੈਸੇ ਦਿੱਤੇ ਜਾਣੇ ਸੀ, ਜਿਸ ਦੇ ਚੱਲਦਿਆਂ ਉਕਤ ਮਹਿਲਾ ਨੇ ਵਿਜੀਲੈਂਸ ਨੂੰ ਇਸ ਸੰਬੰਧੀ ਸ਼ਿਕਾਇਤ ਦਿੱਤੀ, ਜਿਸ ਤੋਂ ਬਾਅਦ ਵਿਜੀਲੈਂਸ ਵਿਭਾਗ ਦੀ ਟੀਮ ਨੇ ਕਾਰਵਾਈ ਕਰਦਿਆਂ ਦਸ ਹਜ਼ਾਰ ਰੁਪਏ ਦੀ ਰੰਗੇ ਹੱਥੀਂ ਰਿਸ਼ਵਤ ਲੈਂਦੇ ਹੋਮਗਾਰਡ ਦੇ ਜਵਾਨ ਨੂੰ ਕਾਬੂ ਕੀਤਾ ਹੈ। ਉਧਰ ਐਸਐਸਪੀ ਵਿਜੀਲੈਂਸ ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ।
ਦੇਖੋ, ਅ, ਪੰਜਾਬ ਗਵਰਨਮੈਂਟ ਦੀ ਐਂਟੀ ਕਰਪਸ਼ਨ ਐਕਸ਼ਨ ਲਾਈਨ ਇੱਕ ਚੱਲਦੀ ਹੈ, ਉੱਤੇ ਉੱਨੀ ਅੱਠ ਤੇਈ ਨੂੰ ਕੰਪਲੇਂਟ ਆਈ ਸੀ ਮਨਦੀਪ ਕੌਰ, ਡਾਟਰ ਆਫ ਗੁਰਦੇਵ ਸਿੰਘ, ਭਾਈ ਬਾਲਾ, ਪੱਖੋਵਾਲ ਰੋਡ, ਲੁਧਿਆਣਾ ਤੋਂ। ਉਹਨਾਂ ਦਾ ਕਹਿਣਾ ਸੀਗਾ ਵੀ ਉਹਨਾਂ ਦੇ ਦੋ ਭਰਾ ਹੈਗੇ ਆ, ਉਹਨਾਂ ਤੇ ਪਰਚਾ ਹੋ ਗਿਆ, ਅਮਰਜੀਤ ਸਿੰਘ ਔਰ ਪ੍ਰਿਤਪਾਲ ਸਿੰਘ। ਇੱਕ ਸੌ ਅਠੱਤੀ ਨੰਬਰ ਅੱਠ ਸੱਤ ਤੇਈ ਨੂੰ ਸਦਰ ਥਾਣੇ ਐਨ ਡੀ ਪੀ ਐਸ ਦਾ ਪਰਚਾ ਦਰਜ ਹੋਇਆ ਸੀ। ਉਹਦੇ ਵਿੱਚ ਇਹਨਾਂ ਨੂੰ ਹੋਰ ਦੋਸ਼ੀਆਂ, ਇਹਨਾਂ ਫੈਮਿਲੀ ਨੂੰ ਵੀ ਡਰਾ ਰਹੇ ਸੀ ਵੀ ਤੁਹਾਨੂੰ ਇਨਵੋਲਵ ਕਰ ਦੇਣਾ, ਪਲੱਸ ਵੀ ਤੁਹਾਡੀ ਹੈਲਪ ਕਰਾਂਗੇ। ਇਸ ਤਰੀਕੇ ਨਾਲ ਇਹਨਾਂ ਕੋਲੋਂ ਤੀਹ ਹਜ਼ਾਰ ਦੀ ਡਿਮਾਂਡ ਕਰ ਰਿਹਾ ਸੀ ਅਹ, ਬੰਦੇ, ਤੇ ਇਹਨਾਂ ਨੇ ਫਿਰ ਉਹਦੀ ਰਿਕਾਰਡਿੰਗ ਕਰ ਲਈ ਸੀ। ਰਿਕਾਰਡਿੰਗ ਕਰਨ ਤੋਂ ਬਾਅਦ ਇਹਦੀ ਐਂਟੀ ਕਰਪਸ਼ਨ ਐਕਸ਼ਨ ਲਾਈਨ ਤੇ ਕੰਪਲੇਂਟ ਪਾਈ ਸੀਗੀ ਔਰ ਉਹਦੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਹਾਲਾਤ ਸਹੀ ਪਾਏ ਗਏ। ਇਹ ਇਹ ਵੀ ਪਾਇਆ ਗਿਆ ਵੀ ਤੀਹ ਹਜ਼ਾਰ ਮੰਗ ਰਹੇ ਸੀ, ਦਸ ਹਜ਼ਾਰ ਇਹ ਲੈ ਚੁੱਕੇ ਆ ਤੇ ਵੀਹ ਹੋਰ ਅ, ਜਿਹੜੇ ਬੈਲੈਂਸ ਸੀ ਉਹ ਮੰਗ ਰਹੇ ਸੀ ਵੀ ਤੁਹਾਡੀ ਅਸੀਂ ਹੈਲਪ ਕਰਾਂਗੇ, ਨਹੀਂ ਤਾਂ ਤੁਹਾਡਾ ਕੋਈ ਹੋਰ ਕੋਈ ਨਾ ਕੋਈ ਇਹ 'ਚ ਅਰੈਸਟ ਕਰਾਂਗੇ। ਔਰ ਇਹਦੇ 'ਚ ਫਿਰ ਵੈਰੀਫਿਕੇਸ਼ਨ ਤੋਂ ਬਾਅਦ ਇਹ ਸਹੀ ਜੇ ਪਾਏ ਜਾਣ ਤੇ ਮੁਕੱਦਮਾ ਦਰਜ ਕਰਤਾ ਹੈਗਾ। ਔਰ ਜਿਹੜਾ ਹੋਮਗਾਰਡ ਦਾ ਹੈਗਾ ਹਰਜਿੰਦਰ ਸਿੰਘ, ਇਹ ਬੇਸਿਕਲੀ ਇਹਨੇ ਹੀ ਕਾਲ ਕੀਤੀ ਸੀਗੀ, ਇਹਨੂੰ ਅਸੀਂ ਅਰੈਸਟ ਕਰ ਲਿਆ ਔਰ ਕੱਲ੍ਹ ਨੂੰ ਇਹਨੂੰ ਅਦਾਲਤ ਪੇਸ਼ ਕਰਾਂਗੇ। ਬਾਕੀ ਚੌਂਕੀ ਇੰਚਾਰਜ ਹੈਗਾ ਏਐਸਆਈ ਰਵਿੰਦਰ ਕੁਮਾਰ, ਉਹਦੇ ਨਾਂ ਤੇ ਇਹਨੇ ਮੰਗੇ ਹੈਗੇ ਆ। ਫਿਲਹਾਲ ਅਜੇ ਉਹਦਾ ਨਾਂ ਨਹੀਂ ਆਇਆ ਹੈਗਾ, ਪਰ ਵੈਰੀਫਿਕੇਸ਼ਨ ਚੱਲ ਰਹੀ ਹੈ। ਬਾਕੀ ਤਫਤੀਸ਼ ਦੌਰਾਨ ਜੋ ਵੀ ਫਰਦਰ ਇਹਦਾ ਰੋਲ ਕਿਸੇ ਦਾ ਹੋਰ ਮੁਲਾਜ਼ਮ ਦਾ ਵੀ ਸਾਹਮਣੇ ਆਏਗਾ, ਉਹਦੀ ਮੌ- ਮੌਕੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਸਰ, ਉਹਨਾਂ ਨੇ ਪਹਿਲੇ ਪੈਸੇ ਲੈ ਲਏ ਸੀ?
ਹਾਂਜੀ, ਦਸ ਹਜ਼ਾਰ ਰੁਪਇਆ ਲੈ ਚੁੱਕਾ ਹੈ, ਤਾਂ ਜਿਹੜਾ ਤੀਹ ਇੱਕ ਮੰਗ ਰਹੇ ਸੀ, ਬੇਸਿਕਲੀ ਦਸ ਹਜ਼ਾਰ ਲੈ ਚੁੱਕਾ, ਵੀਹ ਹੋਰ ਮੰਗ ਰਹੇ ਸੀਗੇ, ਉਹਦੀ ਫਿਰ ਅਸੀਂ ਵੈਰੀਫਿਕੇਸ਼ਨ ਕੀਤੀ ਆ, ਮੁਕੱਦਮਾ ਮੁਕੱਦਮਾ ਅੱਜ ਫਿਰ ਦਰਜ ਕੀਤਾ ਤੇ ਇਹਨੂੰ ਅਰੈਸਟ ਕਰ ਲਿਆ।